Online game ਖੇਡਦੇ ਖੇਡਦੇ ਆਪਦੀ ਪੂਰੀ ਫੈਮਿਲੀ ਸੱਚਮੁੱਚ ਹੀ ਮਾਰ ਦਿੱਤੀ ਤੇ ਹਰ ਇੱਕ ਨੂੰ ਮਾਰਨ ਤੋਂ ਬਾਅਦ game ਅੰਦਰ ਜਾਣਕਾਰੀ ਵੀ ਦਿੰਦਾ ਤੇ ਨਾਲ ਹੀ ਉਹਨਾਂ ਨੂੰ ਮਾਰਨ ਤੋਂ ਬਾਅਦ ਖੂਨ ਨਾਲ ਸਣੀਆਂ ਫੋਟੋਜ਼ ਵੀ game ਦੇ ਵਿੱਚ ਅਪਲੋਡ ਕਰਦਾ ਸੀ। ਸਤਾਈ ਜੁਲਾਈ ਦੋ ਹਜ਼ਾਰ ਉੱਨੀ ਕੁਝ ਲੋਕ ਇੱਕ game ਖੇਡ ਰਹੇ ਸੀ ਜਿਸ ਦਾ ਨਾਮ ਸੀ ਆਨਲਾਈਨ ਪਰਫੈਕਟ ਵਰਲਡ ਵਾਈਬ। ਇਸ game ਨੂੰ ਖੇਡਦੇ ਸਮੇਂ ਯੂਜ਼ਰਸ ਚੈਟ ਵਗੈਰਾ ਵੀ ਕਰ ਸਕਦੇ ਸੀ ਤੇ ਫੋਟੋਜ਼ ਵਗੈਰਾ ਵੀ ਅਪਲੋਡ ਕਰ ਸਕਦੇ ਸੀ। ਇਸੇ game ਨੂੰ ਖੇਡਣ ਵਾਲਿਆਂ ਚੋਂ ਇੱਕ ਲੜਕਾ ਸੀ ਜਿਸ ਦਾ ਗੇਮਿੰਗ ਯੂਜ਼ਰ ਨੇਮ ਸੀ ਮਿਨਹਾਸ। ਮਿਨਹਾਸ ਦੇ ਨਾਲ ਉਸ ਦਿਨ ਟੋਟਲ ਬਾਰਾਂ ਲੋਕ game ਖੇਡ ਰਹੇ ਸੀ ਕਿ ਉਸੇ ਵਕਤ ਉਹ ਮੈਸੇਜ ਕਰਦਾ ਕਿ ਮੈਂ ਅੱਜ ਆਪਣੀ ਫੈਮਿਲੀ ਦਾ ਮਰਡਰ ਕਰਨ ਵਾਲਾ, ਪਰ ਕਿਸੇ ਨੇ ਇਸ ਦੇ ਉੱਤੇ ਧਿਆਨ ਨਹੀਂ ਦਿੱਤਾ, ਸਭ ਨੇ ਇਗਨੋਰ ਮਾਰਤਾ। ਪਰ ਥੋੜੇ ਸਮੇਂ ਬਾਅਦ ਉਹ ਇੱਕ ਪਿਕਚਰ ਅਪਲੋਡ ਕਰਦਾ ਜਿਸ 'ਚ ਇੱਕ ਔਰਤ ਸੀ ਤੇ ਉਸ ਦਾ ਚਿਹਰਾ ਪੂਰੀ ਤਰ੍ਹਾਂ ਖੂਨ ਨਾਲ ਲਿਬੜਿਆ ਹੋਇਆ ਸੀ, ਜਿਸ ਦੇ ਥੱਲੇ ਉਸਨੇ ਟਾਈਪ ਕੀਤਾ ਕਿ ਇਹ ਮੇਰੀ ਮਾਂ ਹੈ। ਮਤਲਬ ਉਹ ਪਹਿਲਾਂ ਕਤਲ ਕਰ ਚੁੱਕਿਆ ਸੀ, ਪਰ ਉਸ ਨਾਲ game ਖੇਡਣ ਵਾਲੇ ਲੋਕਾਂ ਨੇ ਫਿਰ ਵੀ ਕੋਈ ਧਿਆਨ ਨਹੀਂ ਦਿੱਤਾ। ਉਹਨਾਂ ਨੇ ਸੋਚਿਆ ਵੀ ਸਿਰਫਿਰਾ ਵੈਸੇ ਹੀ ਕਿਸੇ ਦੀ ਫੋਟੋ ਚੱਕ ਕੇ ਅਪਲੋਡ ਕਰ ਦਿੱਤੀ ਹੋਊਗੀ। ਇਸ game ਨੂੰ ਖੇਡਦੇ ਹੋਏ ਕੁਝ ਸਮਾਂ ਬੀਤਦਾ, ਮਿਨਹਾਸ ਇੱਕ ਹੋਰ ਫੋਟੋ ਅਪਲੋਡ ਕਰਦਾ ਤੇ ਕਹਿੰਦਾ, "This is my grandmother", ਮਤਲਬ ਇਹ ਮੇਰੀ ਦਾਦੀ ਆ। ਇਸ ਦਾ ਚਿਹਰਾ ਵੀ ਪੂਰੀ ਤਰ੍ਹਾਂ ਦੇ ਨਾਲ ਉਸੇ ਤਰੀਕੇ ਖੂਨ ਨਾਲ ਛਣਿਆ ਹੋਇਆ ਸੀ। ਹੁਣ ਤੱਕ ਉਸਦੇ ਤਿੰਨ ਮੈਸੇਜ ਆ ਚੁੱਕੇ ਸੀ, ਆਪਣੀ ਫੈਮਿਲੀ ਨੂੰ ਮਾਰਾਂਗਾ, ਦੂਸਰਾ ਆਪਣੀ ਮਾਂ ਦੀ ਤਸਵੀਰ ਤੇ ਤੀਸਰੀ ਗ੍ਰੈਂਡਮਦਰ ਦੀ। ਹੁਣ ਉਸ ਨਾਲ ਖੇਡਣ ਵਾਲੇ ਯੂਜ਼ਰਸ ਨੂੰ ਥੋੜਾ ਸ਼ੱਕ ਹੋਇਆ। ਇਹ ਸਾਰੇ ਬੰਦੇ ਹੀ ਕੰਪਿਊਟਰ ਦੇ ਕੀੜੇ ਸੀ, ਮਤਲਬ ਕੰਪਿਊਟਰ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਰੱਖਦੇ ਸੀ। ਉਹਨਾਂ ਨੇ ਮੈਸੇਜ ਵਿੱਚ ਇੱਕ ਦੂਸਰੇ ਨੂੰ ਕਿਹਾ ਵੀ ਇਹਨਾਂ ਤਸਵੀਰਾਂ ਨੂੰ ਦੇਖੋ ਵੀ ਇਹ ਸੱਚ ਨੇ ਜਾਂ ਫੇਕ ਆ। ਉਹਨਾਂ ਵਿੱਚੋਂ ਕੁਝ ਨੇ ਗੂਗਲ ਤੇ ਤਸਵੀਰਾਂ ਚੈੱਕ ਕੀਤੀਆਂ, ਪਰ ਇਹ ਕਿਤੇ ਵੀ ਨਹੀਂ ਮਿਲੀਆਂ। ਉਹ ਥੋੜਾ ਜਿਹਾ ਡਰ ਗਏ ਵੀ ਕਿਤੇ ਬੰਦਾ ਸੱਚਮੁੱਚ ਤਾਂ ਇਹ ਕੰਮ ਨਹੀਂ ਕਰ ਰਿਹਾ, ਫੈਮਿਲੀ ਨੂੰ ਮਾਰ ਕੇ ਉਹਨਾਂ ਦੀਆਂ ਤਸਵੀਰਾਂ ਤਾਂ ਨਹੀਂ ਅਪਲੋਡ ਕਰ ਰਿਹਾ। ਇਸੇ ਦੌਰਾਨ ਇਹਨਾਂ ਸਭ ਚੋਂ ਇੱਕ ਯੂਜ਼ਰ ਸੀ ਜਿਸ ਦਾ ਗੇਮਿੰਗ ਨਾਮ ਸੀ ਜੂਨੀਅਰ, ਜੋ ਕਿ ਸਾਈਬਰ ਐਕਸਪਰਟ ਵੀ ਸੀ। ਉਸਨੇ ਇਹ ਦੋਨੋਂ ਤਸਵੀਰਾਂ ਆਪਣੀ ਇੱਕ ਦੋਸਤ ਕੋਲ ਭੇਜੀਆਂ ਜੋ ਕਿ ਇੱਕ ਫੋਰੈਂਸਿਕ ਐਕਸਪਰਟ ਵੀ ਸੀ ਤੇ ਕਿਹਾ ਵੀ ਇਹ ਤਸਵੀਰਾਂ ਚੈੱਕ ਕਰ ਤੇ ਉਸ ਦਾ ਸੱਚ ਦੱਸ। ਉਸਨੇ ਤਸਵੀਰਾਂ ਚੈੱਕ ਕੀਤੀਆਂ। ਉਹਨਾਂ ਤਸਵੀਰਾਂ 'ਚ ਉਹਨਾਂ ਦੇ ਫੇਸ ਤੇ ਲੱਗਿਆ ਹੋਇਆ ਖੂਨ ਤੇ ਹੋਰ ਵੀ ਕਈ ਨਿਸ਼ਾਨ ਮੌਜੂਦ ਸੀ। ਉਸ ਫੋਰੈਂਸਿਕ ਐਕਸਪਰਟ ਨੇ ਕਿਹਾ ਕਿ ਇਹ ਫੇਕ ਨਹੀਂ ਆ ਤੇ ਉਹਨਾਂ ਦੇ ਚਿਹਰੇ ਤੇ ਕੋਈ ਪੇਂਟ ਵਗੈਰਾ ਵੀ ਨਹੀਂ ਲੱਗਿਆ ਹੋਇਆ, ਬਲਕਿ ਰੀਅਲ ਫੋਟੋਸ ਨੇ। ਹੁਣ ਇੱਕ ਤਾਂ ਇਹ ਫੋਟੋਸ ਇੰਟਰਨੈਟ ਤੇ ਨਹੀਂ ਮੌਜੂਦ ਤੇ ਦੂਸਰਾ ਫੋਟੋਸ ਵੀ ਰੀਅਲ ਸੀ। ਉਹਨਾਂ ਸਭ ਨੂੰ ਚਿੰਤਾ ਹੋਣ ਲੱਗੀ ਤੇ ਇਸੇ ਦੌਰਾਨ ਇਹਨਾਂ ਚੋਂ ਇੱਕ ਨੇ ਇਸ ਸਭ ਦੀ ਜਾਣਕਾਰੀ ਟੈਕਸਸ ਪੁਲਿਸ ਨੂੰ ਵੀ ਦੇ ਦਿੱਤੀ ਕਿ ਇਸ ਤਰ੍ਹਾਂ ਕੋਈ ਮਿਨਹਾਸ ਨਾਂ ਦਾ ਯੂਜ਼ਰ ਹੈ ਜੋ ਕਿ ਇਸ ਤਰ੍ਹਾਂ ਦੇ ਮੈਸੇਜ ਕਰ ਰਿਹਾ ਤੇ ਤਸਵੀਰਾਂ ਵੀ ਅਪਲੋਡ ਕਰ ਰਿਹਾ। ਇਸੇ ਦੌਰਾਨ ਆਈਪੀ ਐਡਰੈਸ ਦੇ ਜ਼ਰੀਏ ਜੂਨੀਅਰ, ਜਿਹੜਾ ਕਿ ਇੱਕ ਸਾਈਬਰ ਐਕਸਪਰਟ ਸੀ, ਉਸਨੇ ਪਤਾ ਲਗਾ ਲਿਆ ਕਿ ਇਹ ਬੰਦਾ ਟੋਰਾਂਟੋ ਕੈਨੇਡਾ 'ਚ ਰਹਿਣ ਵਾਲਾ, ਪਰ ਟੋਰਾਂਟੋ ਦੀ ਆਬਾਦੀ ਛੇ ਕਰੋੜ ਤੋਂ ਵੀ ਜ਼ਿਆਦਾ, ਤਾਂ ਇਹ ਕਿਵੇਂ ਪਤਾ ਲੱਗੇ ਕਿ ਇਹ ਹੈ ਕੌਣ? ਇਸ ਤੋਂ ਇਲਾਵਾ ਇਹ ਬੰਦਾ ਲਗਾਤਾਰ ਆਨਲਾਈਨ ਵੀ ਨਹੀਂ ਸੀ ਹੋ ਰਿਹਾ।
ਇਹ ਕੁਝ ਸਮਾਂ game ਖੇਡਦਾ, ਫਿਰ ਆਫਲਾਈਨ ਹੋ ਜਾਂਦਾ, ਫਿਰ ਕੁਝ ਪੋਸਟ ਕਰਦਾ, ਫਿਰ ਆਫਲਾਈਨ ਹੋ ਜਾਂਦਾ। ਹੁਣ ਜੇਕਰ ਉਹ ਲਗਾਤਾਰ ਆਨਲਾਈਨ ਰਹਿੰਦਾ ਤਾਂ ਉਹ ਉਸ ਦਾ ਆਈਪੀ ਐਡਰੈਸ ਜ਼ਿਆਦਾ ਸਟੀਕਤਾ ਨਾਲ ਟਰੇਸ ਕਰ ਸਕਦੇ ਸੀ, ਪਰ ਉਹ ਲਗਾਤਾਰ ਆਨਲਾਈਨ ਰਹਿ ਨਹੀਂ ਸੀ ਰਿਹਾ। ਇਸੇ ਦੌਰਾਨ ਜੂਨੀਅਰ ਦੇ ਦੁਆਰਾ ਉਸ ਨੂੰ ਲਗਾਤਾਰ ਮੈਸੇਜ ਵੀ ਕੀਤੇ ਜਾ ਰਹੇ ਸੀ ਕਿ ਇਹ ਕੀ ਹੈ, ਅਪਲੋਡ ਕਿਉਂ ਕਰ ਰਿਹਾ ਤੂੰ ਅਜਿਹੀਆਂ ਤਸਵੀਰਾਂ ਤੇ ਇਹਨਾਂ ਦੇ ਪਿੱਛੇ ਦਾ ਰਾਜ ਕੀ ਹੈ, ਤੂੰ ਜਵਾਬ ਕਿਉਂ ਨਹੀਂ ਦੇ ਰਿਹਾ। ਉਹ ਫਿਰ ਆਨਲਾਈਨ ਹੁੰਦਾ ਤੇ ਜੂਨੀਅਰ ਨੂੰ ਮੈਸੇਜ ਦਾ ਰਿਪਲਾਈ ਦਿੰਦਾ ਤੇ ਕਹਿੰਦਾ ਕਿ ਇਹ ਤੁਹਾਨੂੰ ਅਪਸੈਟ ਕਰੂ, ਪਰ ਮੈਂ ਕਰ ਦਿੱਤਾ ਤੇ ਹੁਣ ਮੇਰੀ ਭੈਣ ਦੀ ਵਾਰੀ ਆ। ਉਹ ਫਿਰ ਤੋਂ ਆਫਲਾਈਨ ਹੋ ਗਿਆ। ਇਸ ਦੌਰਾਨ ਸਾਰੇ ਯੂਜ਼ਰਸ ਉਸਦੇ ਆਈਪੀ ਐਡਰੈਸ ਦੇ ਜ਼ਰੀਏ ਉਸਦਾ ਪਤਾ ਕਰਨ ਵਿੱਚ ਲੱਗ ਪਏ ਕਿ ਇਹ ਬੰਦਾ ਹੈ ਕੌਣ। ਪਰ ਇਸੇ ਦੌਰਾਨ ਉਹ ਫਿਰ ਤੋਂ ਆਨਲਾਈਨ ਹੁੰਦਾ ਤੇ ਤੀਸਰੀ ਤਸਵੀਰ ਅਪਲੋਡ ਕਰਦਾ, ਜਿਸ ਦੇ ਨੀਚੇ ਲਿਖਿਆ ਸੀ ਇਹ ਮੇਰੀ ਭੈਣ ਆ ਤੇ ਬਸ ਹੁਣ ਇੱਕ ਘੰਟੇ ਦੀ ਗੱਲ ਆ, ਮੇਰੇ ਪਿਤਾ ਬਾਹਰ ਗਏ ਹੋਏ ਨੇ ਤੇ ਆਉਣ ਹੀ ਵਾਲੇ ਨੇ ਤੇ ਉਸੇ ਤੋਂ ਬਾਅਦ ਮੈਂ ਚੌਥੀ ਤਸਵੀਰ ਵੀ ਅਪਲੋਡ ਕਰ ਦੂੰਗਾ। ਹੁਣ ਤਿੰਨ ਤਸਵੀਰਾਂ ਤੋਂ ਬਾਅਦ ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹ ਬੰਦਾ ਸੱਚ ਬੋਲ ਰਿਹਾ ਤੇ ਇਸ ਦੇ ਦੁਆਰਾ ਸੱਚਮੁੱਚ ਇਹ ਕਤਲ ਕੀਤੇ ਜਾ ਰਹੇ ਨੇ ਤੇ ਇੱਕ ਘੰਟੇ ਬਾਅਦ ਇਹ ਚੌਥਾ ਬੰਦਾ ਵੀ ਮਾਰ ਦੂ। ਫਿਰ ਇਹਨਾਂ ਬਾਰਾਂ ਯੂਜ਼ਰਸ ਨੇ ਇੱਕ ਹੋਰ ਚੀਜ਼ ਕੀਤੀ ਤੇ ਜਿਸ ਸਰਵਰ ਦੇ ਜ਼ਰੀਏ game ਖੇਡ ਰਹੇ ਸੀ ਉਹਦਾ ਨਾਮ ਸੀ ਡਿਸਕੋਰਡ ਸਰਵਰ। ਤਾਂ ਇਹ ਤਾਂ ਇਹਨਾਂ ਨੇ ਕੋਈ ਬੰਦਾ ਭਾਲਣਾ ਸ਼ੁਰੂ ਕਰ ਦਿੱਤਾ ਜੋ ਟੋਰਾਂਟੋ ਦਾ ਹੋਵੇ ਤੇ ਡਿਸਕੋਰਡ ਸਰਵਰ ਦੇ ਯੂਜ਼ ਵੀ ਕਰਦਾ ਹੋਵੇ। ਉਹਨਾਂ ਨੂੰ ਇੱਕ ਬੰਦਾ ਮਿਲਿਆ, ਉਹਨਾਂ ਨੇ ਉਸ ਨੂੰ ਸਾਰੀ ਗੱਲ ਦੱਸੀ ਤੇ ਉਸ ਬੰਦੇ ਨੇ ਟੋਰਾਂਟੋ ਪੁਲਿਸ 'ਚ ਰਿਪੋਰਟ ਕਰ ਦਿੱਤੀ। ਪੁਲਿਸ ਤੁਰੰਤ ਹੀ ਹਰਕਤ 'ਚ ਆਈ ਤੇ ਉਹ ਸਿੱਧੀ ਪਹੁੰਚੀ ਡਿਸਕੋਰਡ ਸਰਵਰ ਦੇ ਕੋਲ ਤੇ ਉੱਥੇ ਮਿਨਹਾਸ ਦਾ ਪੂਰਾ ਆਈਪੀ ਐਡਰੈਸ ਵਗੈਰਾ ਦਿੰਦੀ ਹੈ ਤਾਂ ਪਤਾ ਲੱਗਦਾ ਕਿ ਇਹ ਬੰਦਾ ਟੋਰਾਂਟੋ ਤੋਂ ਅਠਾਰਾਂ ਕਿਲੋਮੀਟਰ ਦੂਰ ਓਨਟਾਰੀਓ 'ਚ ਰਹਿੰਦਾ। ਹੁਣ ਪੁਲਿਸ ਦੀ ਇੱਕ ਟੀਮ ਓਨਟਾਰੀਓ 'ਚ ਉਸ ਐਡਰੈਸ ਤੇ ਪਹੁੰਚਣ ਦੇ ਲਈ ਨਿਕਲਦੀ ਹੈ ਕਿ ਤੁਰੰਤ ਹੀ game ਉੱਤੇ ਇੱਕ ਚੌਥੀ ਤਸਵੀਰ ਆਉਂਦੀ ਹੈ ਜਿਸ ਤੇ ਲਿਖਿਆ ਸੀ ਇਹ ਮੇਰਾ ਪਿਤਾ ਹੈ। ਇਸ ਤੋਂ ਬਾਅਦ ਥੋੜੇ ਸਮੇਂ ਬਾਅਦ ਉਹ ਫਿਰ ਤੋਂ ਇੱਕ ਪੋਸਟ ਕਰਦਾ ਕਿ ਪੁਲਿਸ ਆ ਰਹੀ ਹੈ, ਗੁੱਡ ਬਾਏ, ਤੇ ਉਹ ਆਫਲਾਈਨ ਹੋ ਜਾਂਦਾ। ਤੇ ਇਸੇ ਤੋਂ ਬਾਅਦ ਪੁਲਿਸ ਵੀ ਉਸ ਐਡਰੈਸ ਤੇ ਪਹੁੰਚਦੀ ਹੈ, ਘਰ ਦੇ ਅੰਦਰ ਦਾਖਲ ਹੁੰਦੀ ਹੈ ਤਾਂ ਅਲੱਗ-ਅਲੱਗ ਜਗ੍ਹਾਵਾਂ ਦੇ ਉੱਤੇ ਚਾਰ ਲਾਸ਼ਾਂ ਪਈਆਂ ਹੋਈਆਂ ਸੀ। ਉਹਨਾਂ ਦੇ ਗਲੇ ਉੱਤੇ ਚਾਕੂ ਤੇ ਸਿਰ ਦੇ ਉੱਤੇ ਰੋਡ ਦੇ ਨਿਸ਼ਾਨ ਸੀ ਤੇ ਘਰ ਵਿੱਚੋਂ ਹੀ ਲੈਪਟਾਪ ਤੇ ਕੰਮ ਕਰ ਰਹੇ ਇਸ ਮਿਨਹਾਸ ਨਾਮ ਦੇ ਸ਼ਖਸ ਨੂੰ ਪੁਲਿਸ ਦੇ ਦੁਆਰਾ ਅਰੈਸਟ ਵੀ ਕਰ ਲਿਆ ਜਾਂਦਾ। ਪਰ ਹੁਣ ਸਵਾਲ ਸੀ ਕਿ ਉਸਨੇ ਅਜਿਹਾ ਕੀਤਾ ਕਿਉਂ? ਦਰਅਸਲ ਇਹ ਪੂਰੀ ਫੈਮਿਲੀ ਬੰਗਲਾਦੇਸ਼ ਤੋਂ ਜਾ ਕੇ ਕੈਨੇਡਾ ਵਿੱਚ ਵਸੀ ਸੀ ਤੇ ਤੇ ਮਿਨਹਾਸ ਦੇ ਪਿਤਾ ਦਾ ਨਾਮ ਸੀ ਮੁਨੀਰ ਜਮਾ ਤੇ ਉਹ ਚਾਹੁੰਦਾ ਸੀ ਕਿ ਉਸਦੀ ਬੇਟੀ ਡਾਕਟਰ ਬਣੇ ਤੇ ਬੇਟਾ ਇੰਜੀਨੀਅਰ, ਪਰ ਉਸਦੀ ਬੇਟੀ ਬੁਰੀ ਸੰਗਤ 'ਚ ਪੈ ਗਈ ਤੇ ਡਰੱਗ ਵਗੈਰਾ ਲੈਣ ਲੱਗ ਗਈ। ਹੁਣ ਪੂਰਾ ਧਿਆਨ ਮਿਨਹਾਸ ਤੇ ਸੀ। ਉਸ ਨੂੰ ਉੱਥੋਂ ਦੀ ਨਾਮੀ ਯਾਰਕ ਯੂਨੀਵਰਸਿਟੀ 'ਚ ਦਾਖਲਾ ਦਿਲਵਾਉਣ ਦੇ ਲਈ ਪੇਪਰ ਦਿਲਵਾਏ ਜਾਂਦੇ ਨੇ ਤੇ ਉਹ ਦੋ ਵਾਰ ਪੇਪਰ ਦਿੰਦਾ ਤੇ ਦੋਨੇ ਵਾਰੀ ਫੇਲ ਹੋ ਜਾਂਦਾ। ਪਰ ਉਸਨੇ ਘਰ ਦੇ ਵਿੱਚ ਦੱਸਿਆ ਕਿ ਉਸ ਨੂੰ ਦਾਖਲਾ ਮਿਲ ਚੁੱਕਿਆ ਤੇ ਨਾਲ ਹੀ ਉਸਨੇ ਕੋਲ ਦੇ ਇੱਕ ਹੋਰ ਐਵਰੇਜ ਕਾਲਜ ਦੇ ਵਿੱਚ ਇੰਜੀਨੀਅਰ ਕਰਨੀ ਸ਼ੁਰੂ ਕਰ ਦਿੱਤੀ, ਪਰ ਉਹ ਪਹਿਲੇ ਦੋ ਸਮੈਸਟਰ ਦੇ ਵਿੱਚ ਹੀ ਫੇਲ ਹੋ ਗਿਆ। ਇਸ ਤੋਂ ਬਾਅਦ ਉਸਨੇ ਕਾਲਜ ਵੀ ਛੱਡਤਾ, ਪਰ ਘਰ ਵਾਲਿਆਂ ਨੂੰ ਇਹ ਕਹਿੰਦਾ ਰਿਹਾ ਕਿ ਉਹ ਹਾਲੇ ਵੀ ਪੜ੍ਹ ਰਿਹਾ ਤੇ ਉਹ ਪੂਰੇ ਦੋ ਸਾਲਾਂ ਤੱਕ ਘਰ ਦੇ ਵਿੱਚੋਂ ਤਾਂ ਨਿਕਲਦਾ, ਪਰ ਕਾਲਜ ਦੇ ਆਉਣ ਦੀ ਬਜਾਏ ਜਾਂ ਤਾਂ ਜਿਮ ਜਾਂਦਾ ਜਾਂ ਫਿਰ ਮਾਲ ਵਗੈਰਾ ਦੇ ਵਿੱਚ ਘੁੰਮ ਕੇ ਵਾਪਸ ਆ ਜਾਇਆ ਕਰਦਾ ਸੀ ਤੇ ਪੂਰੇ ਦੋ ਸਾਲਾਂ ਤੱਕ ਉਸਨੇ ਇਹੀ ਝੂਠ ਦੀ ਜ਼ਿੰਦਗੀ ਜਿਉਂਤੀ। ਪਰ ਜਦੋਂ ਤਿੰਨ ਸਾਲ ਪੂਰੇ ਹੋ ਗਏ, ਉਸਦੀ ਡਿਗਰੀ ਪੂਰੀ ਹੋ ਚੁੱਕੀ ਸੀ, ਫਿਰ ਪੁਲ ਘਰ ਵਾਲਿਆਂ ਨੇ ਉਸ ਤੇ ਪ੍ਰੈਸ਼ਰ ਦੇਣਾ ਸ਼ੁਰੂ ਕੀਤਾ ਕਿ ਤੈਨੂੰ ਡਿਗਰੀ ਕਦੋਂ ਮਿਲੂਗੀ, ਤਾਂ ਇਸ ਦੇ ਦੁਆਰਾ ਘਰ ਦੇ ਵਿੱਚ ਕਹਿ ਦਿੱਤਾ ਕਿ ਅਠਾਈ ਜੁਲਾਈ ਨੂੰ ਮੈਨੂੰ ਡਿਗਰੀ ਮਿਲ ਜੂਗੀ ਤੇ ਇਸੇ ਦਿਨ ਹੀ ਕਈ ਕਾਲਜਸ ਦੇ ਵਿੱਚ ਗ੍ਰੈਜੂਏਸ਼ਨ ਡੇ ਵੀ ਮਨਾਇਆ ਜਾਣਾ ਸੀ। ਛੱਬੀ ਜੁਲਾਈ ਦੀ ਰਾਤ ਨੂੰ ਉਸਦੇ ਮਾਪੇ ਨੇ ਉਸਦੇ ਇੰਜੀਨੀਅਰ ਬਣਨ ਤੇ ਇੱਕ ਪਾਰਟੀ ਦਿੱਤੀ। ਹੁਣ ਉਸ ਤੇ ਇੰਨਾ ਦਬਾਅ ਸੀ ਕਿ ਉਸਦੇ ਦਿਮਾਗ ਨੂੰ ਪਾੜ ਰਿਹਾ ਸੀ ਕਿ ਹੁਣ ਅਠਾਈ ਨੂੰ ਕੀ ਬਣੂਗਾ। ਇਸੇ ਦੌਰਾਨ ਛੱਬੀ ਜੁਲਾਈ ਸ਼ਾਮ ਨੂੰ ਉਸਨੇ ਫੈਸਲਾ ਕੀਤਾ ਕਿ ਉਹ ਉਹਨਾਂ ਨੂੰ ਮਾਰ ਦੂਗਾ ਤੇ ਸਤਾਈ ਜੁਲਾਈ ਨੂੰ ਉਸਨੇ ਚਾਰਾਂ ਨੂੰ ਠਿਕਾਣੇ ਲਾਤਾ ਤੇ ਨਾਲ ਹੀ game 'ਚ ਸਭ ਨੂੰ ਦੱਸਦਾ ਵੀ ਰਿਹਾ। ਫਿਰ ਉਸ ਨੂੰ ਅਰੈਸਟ ਕੀਤਾ ਗਿਆ ਤੇ ਉਸ ਨੂੰ ਇਸ ਕੇਸ ਤੇ ਚੱਲਦਿਆਂ ਪੂਰੇ ਚਾਲੀ ਸਾਲ ਦੀ ਸਜ਼ਾ ਦਿੱਤੀ ਗਈ ਤੇ ਇਸ ਵਕਤ ਵੀ ਮਿਨਹਾਸ ਜੇਲ੍ਹ ਦੇ ਵਿੱਚ ਹੈ। ਤਾਂ ਇਹ ਸੀ ਇਸ ਲੜਕੇ ਦੀ ਪੂਰੀ ਕਹਾਣੀ, ਜਿਹੜਾ game ਖੇਡਦੇ ਖੇਡਦੇ ਆਪਣੇ ਪਰਿਵਾਰ ਨੂੰ ਵੀ ਮਾਰਿਆ ਤੇ ਪੂਰੇ ਦੇ ਪੂਰੇ ਪਰਿਵਾਰ ਦੀਆਂ ਤਸਵੀਰਾਂ ਵੀ ਅਪਲੋਡ ਕਰਦਾ ਰਿਹਾ। ਬਸ ਅਸੀਂ ਇੰਨਾ ਹੀ ਕਹਿਣਾ ਚਾਹਾਂਗੇ ਕਿ ਇਸ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।